ਐਸੇ ਇੰਨੇ ਵੱਡੇ ਲੋਕਤੰਤਰ ਦੇ ਵਿੱਚ ਇੱਕ ਸਿੱਖਾਂ ਦੇ ਨਾਲ ਹਿੰਦੁਸਤਾਨ ਦੇ ਵਿੱਚ ਵਧੀਕੀ ਹਮੇਸ਼ਾ ਹੁੰਦੀ ਆਈ ਹੈ ਤੇ ਅੱਜ ਵੀ ਹੋ ਰਹੀ ਹੈ। 30-30, 32-32 ਸਾਲ ਤੋਂ ਉਹ ਜੇਲ੍ਹਾਂ 'ਚ ਨੇ। ਹਿੰਦੁਸਤਾਨ ਦੇ ਕਾਨੂੰਨ ਦੀ ਕਿਸੇ ਵੀ ਕਿਤਾਬ ਵਿੱਚ ਐਸਾ ਨਹੀਂ ਲਿਖਿਆ ਕਿ ਕਿਸੇ ਮਨੁੱਖ ਨੂੰ ਇੰਨਾ ਲੰਬਾ ਸਮਾਂ ਕੈਦ ਕਰਕੇ ਰੱਖਿਆ ਜਾਏ। ਮਿਲੀਆਂ ਹੋਈਆਂ ਸਜ਼ਾਵਾਂ ਤੋਂ ਡਬਲ ਡਬਲ ਸਜ਼ਾਵਾਂ ਉਹ ਭੁਗਤ ਚੁੱਕੇ ਨੇ, ਉਹਨਾਂ ਦੀ ਰਿਹਾਈ ਨਹੀਂ ਹੋਈ। ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ 2019 ਦਾ ਜੋ ਸਤਿਗੁਰਾਂ ਦਾ 550 ਸਾਲਾ ਪ੍ਰਕਾਸ਼ ਪੁਰਬ ਮਨਾਉਣਾ ਸੀ, ਇਹ ਐਲਾਨ ਕੀਤਾ ਸੀ ਕਿ ਇਹਨਾਂ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਊਗੀ। ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਫੈਸਲੇ ਤੋਂ ਮੁੱਕਰ ਜਾਣਾ, ਇਹ ਤੋਂ ਵੱਡੀ ਜਿਹੜੀ ਮਾੜੀ ਮਿਸਾਲ ਹੈ ਉਹ ਦੁਨੀਆ ਦੇ ਇਤਿਹਾਸ ਵਿੱਚ ਕਿਤੇ ਵੀ ਨਹੀਂ ਮਿਲਦੀ। ਔਰ ਜਿਹੜੇ ਲੋਕ ਸਾਡੇ ਭਰਾ ਜਿਹੜੀਆਂ ਹਕੂਮਤਾਂ ਦੇ ਵਿੱਚ ਨੇ, ਜੋ ਇਸ ਵੇਲੇ ਸਰਕਾਰਾਂ ਨੇ ਉਹਨਾਂ ਦੇ ਵਿੱਚ ਮੌਜੂਦ ਨੇ, ਤੇ ਉਹਨਾਂ ਦੇ ਵੱਲੋਂ ਵੀ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਕੋਈ ਯਤਨ ਨਾ ਕਰਨਾ ਆਪਣੇ ਆਪ ਵਿੱਚ ਇਹ ਦਰਸਾਉਂਦਾ ਹੈ ਕਿ ਉਹ ਵੀ ਇੱਕ ਸਿੱਖ ਵਿਰੋਧੀ ਹੋਣ ਦਾ ਹੀ ਜਿਹੜਾ ਸਬੂਤ ਹੈ ਉਹ ਪੇਸ਼ ਕਰ ਰਹੇ ਨੇ। ਤਕਰੀਬਨ 1978 ਤੋਂ ਲੈ ਕੇ ਤੇ 1992-93 ਤੱਕ ਪੰਜਾਬ ਦੀ ਨੌਜਵਾਨੀ, ਤਕਰੀਬਨ ਪੰਜਾਬ ਦੇ ਵਿੱਚੋਂ ਸਿੱਖ ਨੌਜਵਾਨਾਂ ਨੂੰ ਖਤਮ ਹੀ ਕਰ ਦਿੱਤਾ ਗਿਆ। ਕਈ ਪਿੰਡ ਐਸੇ ਸਨ ਜਿਨ੍ਹਾਂ ਪਿੰਡਾਂ ਦੇ ਵਿੱਚ ਕਈ ਕਈ ਸਾਲ ਬਰਾਤਾਂ ਨਹੀਂ ਚੜ੍ਹੀਆਂ, ਕਿਉਂਕਿ ਪਿੰਡ ਦੇ ਨੌਜਵਾਨ ਤਕਰੀਬਨ ਪੁਲਿਸ ਮੁਕਾਬਲਿਆਂ ਵਿੱਚ, ਝੂਠੇ ਪੁਲਿਸ ਮੁਕਾਬਲਿਆਂ ਵਿੱਚ ਸਰਕਾਰਾਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਔਰ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਨੇ ਇੱਕ ਲਹਿਰ ਪੈਦਾ ਕੀਤੀ, ਕੋਈ ਸਾਥੀ ਨੌਜਵਾਨਾਂ ਨੂੰ ਨਾਲ ਲੈ ਕੇ ਨਸ਼ੇ ਛੁਡਾਉਣ ਵਾਸਤੇ ਇੱਕ ਚੇਤਨਾ ਪੈਦਾ ਕਰਨ ਦਾ ਯਤਨ ਕੀਤਾ ਜਾਂ ਅੰਮ੍ਰਿਤ ਸੰਚਾਰ ਇੱਕ ਲਹਿਰ ਜਿਹੜੀ ਸੀ ਉਹ ਆਰੰਭ ਕੀਤੀ, ਔਰ ਉਹਨਾਂ ਨੌਜਵਾਨਾਂ ਨੂੰ ਪੰਜਾਬ ਦੀ ਸਰਕਾਰ ਨੇ ਝੂਠੇ ਕੇਸ ਪਾ ਕੇ NSA ਵਰਗਾ ਇੱਕ ਖਤਰਨਾਕ ਜਿਹੜਾ ਐਕਟ ਸੀ ਉਹ ਲਾ ਕੇ ਤੇ ਪੰਜਾਬ ਤੋਂ ਸੈਂਕੜੇ ਮੀਲ ਦੂਰ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਵਿੱਚ ਭੇਜਿਆ। NSA ਖਤਮ ਹੋਣ ਦਾ ਟਾਈਮ ਆਇਆ, ਫੇਰ ਦੁਬਾਰਾ ਉਹਨਾਂ 'ਤੇ ਜਿਹੜੀ NSA ਸੀ ਉਹ ਐਕਸਟੈਂਡ ਕਰ ਦਿੱਤੀ ਗਈ। ਮਤਲਬ ਇਹ ਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਪੰਜਾਬ ਦੇ ਵਿੱਚ ਧਰਮ ਦਾ ਪ੍ਰਚਾਰ ਪ੍ਰਸਾਰ ਹੋਵੇ।
ਸਿੱਖ ਪੰਥ ਨੂੰ ਦਰਪੇਸ਼ ਵੱਖ-ਵੱਖ ਚੁਣੌਤੀਆਂ ਅਤੇ ਪੰਥਕ ਮੁੱਦਿਆਂ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸਿੱਖ ਕੌਮ ਦੇ ਸਰਵਉੱਚ ਸਥਾਨ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਬੀਤੇ ਦਿਨ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਾਬਿਆ ਬੈਠਾ ਇੱਕ ਗ੍ਰੰਥੀ ਪਾਠੀ ਸਿੰਘ ਜਿਹੜਾ ਹੈ ਉਹ ਕੋਈ ਨਸ਼ੀਲਾ ਪਦਾਰਥ ਖਾ ਰਿਹਾ ਹੈ, ਜਿਸ ਵੀਡੀਓ ਦੇ ਵਾਇਰਲ ਹੋਣ ਦੇ ਨਾਲ ਸਮੁੱਚੀ ਸਿੱਖ ਪੰਥ ਦੀ ਧਾਰਮਿਕ ਭਾਵਨਾ ਨੂੰ ਬਹੁਤ ਵੱਡੇ ਪੱਧਰ ਤੇ ਠੇਸ ਪਹੁੰਚੀ ਹੈ।
ਹਾਂਜੀ, ਇਹ ਜਿਹੜੀ ਵੀਡੀਓ ਵਾਇਰਲ ਹੋਈ, ਇੱਕ ਪਾਠੀ ਸਿੰਘ ਜਾਂ ਗ੍ਰੰਥੀ ਸਿੰਘ ਜੋ ਵੀ ਹੈ ਉਹ ਗੁਰੂ ਸਾਹਿਬ ਦੀ ਤਾਬਿਆ ਬੈਠਾ ਹੋਇਆ, ਸਾਹਮਣੇ ਗੁਰੂ ਸਾਹਿਬ ਪ੍ਰਕਾਸ਼ ਨੇ ਔਰ ਤਾਬਿਆ ਬੈਠਾ ਹੋਇਆ, ਜਿਵੇਂ ਹੱਥ ਉੱਤੇ ਜਰਦਾ ਤੰਬਾਕੂ ਮਲਿਆ ਜਾਂਦਾ ਹੈ, ਐਸਾ ਉਹ ਆਪਣੀ ਐਸੀ ਹਰਕਤ ਕਰਦਾ, ਹੱਥ ਦੇ ਨਾਲ ਉਹ ਕੋਈ ਨਸ਼ੀਲਾ ਪਦਾਰਥ ਮਲਦਾ ਹੈ।
ਤੇ ਮਲ ਕੇ ਉਸ ਪਦਾਰਥ ਨੂੰ ਆਪਣੇ ਮੂੰਹ ਵਿੱਚ ਵੀ ਪਾਉਂਦਾ। ਕਿਸੇ ਨੇ ਉਹ ਵੀਡੀਓ ਉਸ ਪਾਠੀ ਦੀ ਬਣਾਈ ਵੀ ਹੈ। ਪਰ ਅਫਸੋਸ ਹੈ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਅਖਬਾਰਾਂ ਦੇ ਵਿੱਚ ਵੀ ਇਹ ਖਬਰ ਲਵਾਈ ਗਈ, ਮੀਡੀਆ 'ਤੇ ਵੀ ਚਲਾਈ ਗਈ ਕਿ ਉਸ ਪਾਠੀ ਬਾਰੇ ਜਿਹੜੀ ਪੁਖਤਾ ਜਾਣਕਾਰੀ ਹੈ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ ਭੇਜੀ ਜਾਏ। ਉਹ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ ਜਾਂ ਉਹਦਾ ਨਾਮ ਪਤਾ ਕੀ ਹੈ, ਇਹ ਘਟਨਾ ਕਿਹੜੇ ਅਸਥਾਨ ਦੀ ਹੈ ਜਾਂ ਕਿਸੇ ਦੇ ਘਰ ਦੀ ਇਹ ਘਟਨਾ ਹੈ, ਇਹਦੇ ਬਾਰੇ ਸਾਨੂੰ ਕੋਈ ਵੀ ਜਾਣਕਾਰੀ ਹੁਣ ਤੱਕ ਕਿਸੇ ਨੇ ਵੀ ਨਹੀਂ ਭੇਜੀ। ਉਹ ਇਸ ਕਰਕੇ ਯਤਨ ਕੀਤਾ ਗਿਆ ਕਿ ਇੱਕ ਬਹੁਤ ਮੰਦਭਾਗੀ ਘਟਨਾ ਹੈ ਕਿ ਇੱਕ ਤਾਬਿਆ 'ਚ ਬੈਠਾ ਹੋਇਆ ਗ੍ਰੰਥੀ ਪਾਠੀ ਜਿਹੜਾ ਜੇਕਰ ਐਸਾ ਬੱਜਰ ਕੁਰਹਿਤ ਕਰਦਾ ਤੇ ਇਹ ਬੜੀ ਇੱਕ ਆਪਣੇ ਆਪ ਵਿੱਚ ਸ਼ਰਮ ਵਾਲੀ ਗੱਲ ਹੈ ਔਰ ਗੁਰੂ ਸਾਹਿਬ ਜੀ ਦੀ ਘੋਰ ਬੇਅਦਬੀ ਉਸ ਸ਼ਖਸ ਨੇ ਕੀਤੀ ਹੈ। ਪਰ ਸਾਨੂੰ ਕਿਸੇ ਪਾਸਿਓਂ ਵੀ ਹੁਣ ਤੱਕ ਇਹ ਜਾਣਕਾਰੀ ਪ੍ਰਾਪਤ ਨਹੀਂ ਹੋਈ ਕਿ ਇਹ ਵੀਡੀਓ ਕਿੱਥੋਂ ਦੀ ਹੈ ਔਰ ਜਿਹੜਾ ਉਹ ਵਿਅਕਤੀ ਹੈ ਉਹ ਕੌਣ ਹੈ। ਅਸੀਂ ਸਾਰੀਆਂ ਸਿੰਘ ਸਭਾਵਾਂ, ਸਭਾ ਸੁਸਾਇਟੀਆਂ, ਪ੍ਰਬੰਧਕ ਕਮੇਟੀਆਂ ਔਰ ਅਖੰਡ ਪਾਠੀ ਵੈਲਫੇਅਰ ਸੁਸਾਇਟੀਆਂ, ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਸਾਨੂੰ ਉਹਦੀ ਪਛਾਣ ਜਿਹੜੀ ਹੈ ਉਹ ਦੱਸੀ ਜਾਏ, ਕਿਉਂਕਿ ਹਰ ਪਾਠੀ ਕਿਸੇ ਨਾ ਕਿਸੇ ਜਥੇਬੰਦੀ ਨਾਲ ਜ਼ਰੂਰ ਜੁੜਿਆ ਹੁੰਦਾ। ਪਰ ਅਫਸੋਸ ਹੈ ਕਿ ਹੁਣ ਤੱਕ ਸਾਨੂੰ ਉਹ ਸ਼ਖਸ ਦੀ ਕੋਈ ਜਾਣਕਾਰੀ ਨਹੀਂ ਮਿਲੀ। ਜੇਕਰ ਸਾਨੂੰ ਕੋਈ ਜਾਣਕਾਰੀ ਮਿਲਦੀ ਹੈ ਤਾਂ ਇੱਕ ਐਸੀ ਮਿਸਾਲੀ ਸਜ਼ਾ ਐਸੇ ਵਿਅਕਤੀ ਨੂੰ ਦਿੱਤੀ ਜਾਊਗੀ ਕਿ ਜਿਹੜਾ ਕਦੇ ਵੀ ਭਵਿੱਖ ਵਿੱਚ ਕੋਈ ਐਸਾ ਕਰਨ ਦਾ ਹੀਆ ਨਾ ਕਰ ਸਕੇ।
ਪਰ ਸਿੰਘ ਸਾਹਿਬ, ਜਿਸ ਤਰ੍ਹਾਂ ਜਿੰਨੀ ਕੁ ਸਾਨੂੰ ਜਾਣਕਾਰੀ, ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਠੀ ਸਿੰਘ ਦੀ ਨਿਯੁਕਤੀ ਕਰਦੀ ਹੈ ਤਾਂ ਪੂਰੇ ਮਾਪਦੰਡ ਤੈਅ ਕੀਤੇ ਗਏ ਆ, ਪੂਰੇ ਉਹ ਟੈਸਟ ਜਿਹੜੇ ਲਏ ਜਾਂਦੇ ਹੈ ਔਰ ਉਹਨਾਂ ਮਾਪਦੰਡਾਂ 'ਤੇ ਖਰੇ ਉਤਰਨ ਵਾਲੇ ਨੂੰ ਜਿਹੜੀ ਇਹ ਸੇਵਾ ਦਿੱਤੀ ਜਾਂਦੀ ਹੈ। ਪਰ ਲੱਗਦਾ ਕਿ ਜਿਹੜੀ ਲੋਕਲ ਗੁਰਦੁਆਰਾ ਕਮੇਟੀ ਉਹਨਾਂ 'ਚ ਕਿਤੇ ਨਾ ਕਿਤੇ ਇਹਨਾਂ ਮਾਪਦੰਡਾਂ ਨੂੰ ਜਿਹੜੀ ਦੀ ਅਣਦੇਖੀ ਕੀਤੀ ਗਈ, ਤਾਂ ਹੀ ਇਹੋ ਜਿਹੇ ਪਾਠੀ ਭਰਤੀ ਹੋਏ।
ਹਾਂ, ਬਿਲਕੁਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ ਜਿੱਥੇ ਵੀ ਅਖੰਡ ਪਾਠੀ ਦੀ ਭਰਤੀ ਕੀਤੀ ਜਾਂਦੀ ਹੈ, ਉੱਥੇ ਜਿੱਥੇ ਉਹਦਾ ਟੈਸਟ ਲਿਆ ਜਾਂਦਾ ਹੈ, ਉਹਨੂੰ ਮਰਿਆਦਾ ਬਾਰੇ ਪੁੱਛਿਆ ਜਾਂਦਾ ਹੈ, ਉੱਥੇ ਉਹਦਾ ਪਿਛੋਕੜ ਵੀ ਤਸਦੀਕ ਕਰਵਾਇਆ ਜਾਂਦਾ ਹੈ, ਉਹਦਾ ਬਕਾਇਦਾ ਮੈਡੀਕਲ ਚੈੱਕਅਪ ਕੀਤਾ ਜਾਂਦਾ ਹੈ ਔਰ ਫਿਰ ਉਹਨੂੰ ਜਾ ਕੇ ਉਹਦੀ ਸਿਕਿਉਰਿਟੀ ਜਮ੍ਹਾਂ ਕਰਕੇ ਤੇ ਉਹਨੂੰ ਜਿਹੜੀ ਅਖੰਡ ਪਾਠੀ ਦੀ ਸੇਵਾ ਹੈ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ ਸੌਂਪੀ ਜਾਂਦੀ ਹੈ। ਪਰ ਬਾਹਰ ਜਿਹੜੀਆਂ ਸਭਾ ਸੁਸਾਇਟੀਆਂ ਨੇ ਜਾਂ ਸਿੰਘ ਸਭਾਵਾਂ ਨੇ ਜਾਂ ਜਿਹੜੇ ਸਾਡੇ ਘਰਾਂ ਦੇ ਵਿੱਚ ਆ ਕੇ ਅਖੰਡ ਪਾਠੀ ਪਾਠ ਕਰਦੇ ਨੇ, ਇਹਨਾਂ ਦਾ ਕੋਈ ਮਾਪਦੰਡ ਜਿਹੜਾ ਉਹ ਬਿਲਕੁਲ ਚੈੱਕ ਮੇਰਾ ਖਿਆਲ ਹੈ ਕਿ ਨਹੀਂ ਕੀਤਾ ਜਾਂਦਾ। ਸਾਨੂੰ ਸਾਰਿਆਂ ਨੂੰ ਇਹ ਕਰਨਾ ਚਾਹੀਦਾ ਹੈ, ਜੀ ਸਭਾ ਸੁਸਾਇਟੀਆਂ, ਸਿੰਘ ਸਭਾਵਾਂ, ਪ੍ਰਬੰਧਕ ਕਮੇਟੀਆਂ ਔਰ ਖਾਸ ਕਰ ਪਰਿਵਾਰ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਅਖੰਡ ਪਾਠ ਸਾਹਿਬ ਹੁੰਦੇ ਆ, ਉਹ ਤਸਦੀਕ ਇਸ ਗੱਲ ਨੂੰ ਜ਼ਰੂਰ ਕਰਨ ਕਿ ਇਹ ਜਿਹੜਾ ਅਖੰਡ ਪਾਠੀ ਹੈ ਇਹਦਾ ਜੀਵਨ ਕਿੱਦਾਂ ਦਾ ਹੈ, ਇਸ ਅਖੰਡ ਪਾਠੀ ਨੇ ਸੰਥਾ ਕਿੱਥੋਂ ਪ੍ਰਾਪਤ ਕੀਤੀ ਹੈ। ਔਰ ਪ੍ਰਬੰਧਕ ਕਮੇਟੀਆਂ ਵੀ ਜਾਂ ਜਿਹੜੇ ਗ੍ਰੰਥੀ ਸਿੰਘ ਪਾਠੀ ਸਿੰਘਾਂ ਦਾ ਪ੍ਰਬੰਧ ਕਰਦੇ ਆ, ਉਹ ਇਸ ਗੱਲ ਦਾ ਜ਼ਰੂਰ ਖਿਆਲ ਰੱਖਣ ਕਿ ਕੋਈ ਅਪਰਾਧਿਕ ਪਿਛੋਕੜ ਵਾਲਾ ਐਸਾ ਕੋਈ ਜਿਹੜਾ ਵਿਅਕਤੀ ਹੈ ਜਾਂ ਕੋਈ ਨਸ਼ੇੜੀ ਕਿਸਮ ਦਾ ਜਿਹੜਾ ਕੋਈ ਐਸਾ ਵਿਅਕਤੀ ਹੈ, ਜਿਵੇਂ ਵੀਡੀਓ ਵਾਇਰਲ ਹੋਈ ਹੈ, ਉਹ ਕਿਤੇ ਵੀ ਗੁਰੂ ਸਾਹਿਬ ਦੇ ਤਾਬਿਆਂ ਵਿੱਚ ਨਾ ਬੈਠੇ। ਇਹ ਤਸਦੀਕ ਕਰਨਾ ਹਰ ਇੱਕ ਵਾਸਤੇ ਬੜਾ ਜ਼ਰੂਰੀ ਹੈ।
ਸਿੰਘ ਸਾਹਿਬ, ਗੁਰੂ ਸਾਹਿਬਾਨ ਨੇ ਇਤਿਹਾਸ 'ਚ ਦੇਖੀਏ ਤੇ ਔਰਤਾਂ ਨੂੰ ਬਹੁਤ ਜ਼ਿਆਦਾ ਸਤਿਕਾਰ ਦਿੱਤਾ ਹੈ, ਬੀਬੀਆਂ ਨੂੰ। ਪਰ ਤਰਨਤਾਰਨ ਵਿਖੇ ਜੋ ਘਟਨਾ ਵਾਪਰੀ, ਜਿੱਥੇ ਇੱਕ ਬੀਬੀ ਨੂੰ ਨਿਰਵਸਤਰ ਕਰਕੇ ਘੁਮਾਇਆ ਗਿਆ, ਜਿਸ ਦੇ ਨਾਲ ਸਮੁੱਚੀ ਜਿਹੜੀ ਮਾਨਵਤਾ ਹੈ ਉਹ ਸ਼ਰਮਸਾਰ ਹੋਈ ਹੈ।
ਇਹ ਜਿਹੜੇ ਪਿਛਲੇ ਦਿਨੀ ਤਰਨਤਾਰਨ ਦੇ ਇੱਕ ਪਿੰਡ ਵਿੱਚ ਜਿਹੜੀ ਘਟਨਾ ਵਾਪਰੀ ਹੈ ਕਿ ਇੱਕ ਬੀਬੀ ਨੂੰ ਨਿਰਵਸਤਰ ਕਰਕੇ ਉਹਨੂੰ ਬੇਇੱਜ਼ਤ ਕੀਤਾ ਗਿਆ ਹੈ, ਉਹਨੂੰ ਪਿੰਡ ਵਿੱਚ ਘੁਮਾਇਆ ਗਿਆ। ਇਹ ਇੱਕ ਸਾਡੇ ਸਮਾਜ ਦੇ ਉੱਤੇ ਇੱਕ ਬਹੁਤ ਵੱਡਾ ਇਸ ਘਟਨਾ ਦੇ ਨਾਲ ਕਲੰਕ ਲੱਗਾ, ਕਿਉਂਕਿ ਸਿੱਖ ਪੰਥ ਵਿੱਚ ਇਸਤਰੀ ਜਾਤੀ ਨੂੰ ਬਹੁਤ ਜ਼ਿਆਦਾ ਸਨਮਾਨ ਸਤਿਗੁਰਾਂ ਨੇ ਦਿੱਤਾ। ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਔਰ ਪੰਜਾਬ ਦੇ ਵਿੱਚ ਜਿੱਥੇ ਇੰਨੀ ਵੱਡਾ ਸਾਡਾ ਅਮੀਰ ਕਲਚਰ, ਸਾਡਾ ਅਮੀਰ ਸੱਭਿਆਚਾਰ ਹੋਵੇ ਔਰ ਇੰਨਾ ਵਧੀਆ ਸਾਡਾ ਸਮਾਜ ਹੋਵੇ, ਤੇ ਪੰਜਾਬ ਦੇ ਵਿੱਚ ਔਰ ਕਿਸੇ ਪਿੰਡ ਦੇ ਇਲਾਕੇ ਵਿੱਚ ਐਸੀ ਜਿਹੜੀ ਘਟਨਾ ਵਾਪਰਦੀ ਹੈ, ਇਹ ਆਪਣੇ ਆਪ ਵਿੱਚ ਬਹੁਤ ਵੱਡੀ ਇੱਕ ਸਾਡੇ ਵਾਸਤੇ ਇੱਕ ਚੁਣੌਤੀ ਹੈ ਔਰ ਸਾਨੂੰ ਸਾਡੇ ਸਮਾਜ ਨੂੰ ਇੱਕ ਬਹੁਤ ਵੱਡਾ ਸਮਾਜਿਕ ਖਤਰਾ ਪੈਦਾ ਹੋ ਗਿਆ। ਔਰ ਸਾਨੂੰ ਇਹ ਜਿਹੜੀ ਘਟਨਾ ਵਾਪਰੀ ਹੈ ਤਾਂ ਵੱਧ ਤੋਂ ਵੱਧ ਅਫਸੋਸ ਵੀ ਕਰਨਾ ਚਾਹੀਦਾ ਔਰ ਇਹ ਯਤਨ ਵੀ ਕਰਨਾ ਚਾਹੀਦਾ ਕਿ ਕਿਸੇ ਦੇ ਵੀ ਧੀ ਭੈਣ ਦੀ ਐਸੀ ਜਿਹੜੀ ਬੇਇੱਜ਼ਤੀ ਹੋਈ ਹੈ ਭਵਿੱਖ ਵਿੱਚ ਕਿਤੇ ਵੀ ਨਾ ਵਾਪਰੇ। ਸਾਨੂੰ ਆਪਣੇ ਅਮੀਰ ਸੱਭਿਆਚਾਰ ਨੂੰ, ਅਮੀਰ ਵਿਰਸੇ ਨੂੰ, ਅਮੀਰ ਕਲਚਰ ਨੂੰ, ਸਾਡੀਆਂ ਪਰੰਪਰਾਵਾਂ ਨੂੰ ਸਾਨੂੰ ਕਾਇਮ ਰੱਖਣਾ ਚਾਹੀਦਾ ਕਿ ਅਸੀਂ ਆਪਣੀਆਂ ਧੀਆਂ ਭੈਣਾਂ ਮਾਤਾਵਾਂ ਦਾ ਜਿਹੜਾ ਸਨਮਾਨ ਜੋ ਸਾਡੇ ਗੁਰੂ ਦਾ ਹੁਕਮ ਹੈ ਉਹਦੇ ਅਨੁਸਾਰ ਅਸੀਂ ਆਪਣੀਆਂ ਧੀਆਂ ਭੈਣਾਂ ਦਾ ਸਨਮਾਨ ਕਰੀਏ।
ਸਿੰਘ ਸਾਹਿਬ, ਲੱਗਦਾ ਕਿ ਲੋਕਾਂ ਨੂੰ ਕਿਤੇ ਕਾਨੂੰਨ ਦਾ, ਖਾਕੀ ਵਰਦੀ ਦਾ ਭੈ ਖੌਫ ਨਹੀਂ ਰਿਹਾ, ਜਿਹੜੀ ਇਹੋ ਜਿਹੀ ਵਾਰਦਾਤਾਂ ਲਗਾਤਾਰ ਵੱਧ ਰਹੀਆਂ?
ਦੇਖੋ, ਕਾਨੂੰਨੀ ਵਿਵਸਥਾ ਤਾਂ ਪੰਜਾਬ ਦਾ ਬੇੜਾ ਗਰਕ ਹੋ ਚੁੱਕਾ ਹੈ। ਕਾਨੂੰਨੀ ਵਿਵਸਥਾ ਕਿਤੇ ਵੀ ਨਹੀਂ ਰਹੀ। ਤੁਸੀਂ ਨਿੱਤ ਦਿਨ ਤੁਸੀਂ ਟੀਵੀ 'ਤੇ ਖਬਰਾਂ ਸੁਣੋ, ਰੋਜ਼ ਐਸੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਚੱਲਦੀਆਂ ਨੇ, ਗੋਲੀਆਂ ਦੀਆਂ ਵਾਰਦਾਤਾਂ ਚੱਲਦੀਆਂ ਨੇ, ਕਤਲ ਹੋ ਰਹੇ ਨੇ, ਲੋਕਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਔਰ ਐਸੀਆਂ ਘਟਨਾਵਾਂ ਵਾਪਰ ਰਹੀਆਂ ਨੇ। ਕਿਉਂਕਿ ਜੇਕਰ ਕਾਨੂੰਨ ਤਕੜਾ ਹੋਵੇ ਤੇ ਐਸੀਆਂ ਘਟਨਾਵਾਂ ਜਿਹੜੀਆਂ ਨੇ ਉਹਨਾਂ 'ਤੇ ਕੰਟਰੋਲ ਕੀਤਾ ਜਾ ਸਕਦਾ, ਐਸੀਆਂ ਘਟਨਾਵਾਂ ਨੂੰ ਵਾਪਰਨ ਤੋਂ ਰੋਕਿਆ ਜਾ ਸਕਦਾ। ਔਰ ਮੈਂ ਕਹਿੰਦਾ ਕਿ ਕਾਨੂੰਨ ਤੋਂ ਵੀ ਵੱਧ ਸਾਡੀ ਸਮਾਜਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਤਕੜੇ ਹੋ ਕੇ ਤੇ ਸਮਾਜਿਕ ਚੇਤਨਾ ਆਪਣੇ ਆਪ ਵਿੱਚ ਪੈਦਾ ਕਰੀਏ, ਉਹਦਾ ਪ੍ਰਚਾਰ ਕਰੀਏ ਤਾਂ ਕਿ ਕਿਸੇ ਦੀ ਧੀ ਭੈਣ ਦੀ ਐਸੀ ਜਿਹੜੀ ਬੇਅਦਬੀ ਹੋਈ ਹੈ ਇਹ ਕਦੇ ਵੀ ਨਾ ਹੋਵੇ।
ਸਿੰਘ ਸਾਹਿਬ, ਵਾਰਸ ਪੰਜਾਬ ਸੰਸਥਾ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ NSA ਲਾ ਕੇ ਪੰਜਾਬ ਤੋਂ ਬਾਹਰ ਭੇਜਿਆ ਗਿਆ। ਹੁਣ NSA 'ਚ ਇੱਕ ਸਾਲ ਦਾ ਹੋਰ ਵਾਧਾ ਕਰ ਦਿੱਤਾ ਗਿਆ ਔਰ ਜਦੋਂ ਪਰਿਵਾਰ ਵੱਲੋਂ ਇਸ ਸੰਬੰਧ ਵਿੱਚ ਚੇਤਨਾ ਮਾਰਚ ਕੱਢਣ ਦਾ ਐਲਾਨ ਕੀਤਾ ਗਿਆ ਤਾਂ ਉਸ ਨੂੰ ਰੋਕਣ ਦੇ ਲਈ ਜਿਹੜਾ ਇੱਕ ਦਰਜਨ ਦੇ ਕਰੀਬ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਉਹ ਜੇਲ੍ਹ 'ਚ ਭੇਜ ਦਿੱਤਾ ਗਿਆ, ਜੁਡੀਸ਼ੀਅਲ ਦੇ ਵਿੱਚ ਭੇਜ ਦਿੱਤਾ ਗਿਆ 15 ਦਿਨਾਂ ਦੇ ਲਈ।
ਦੇਖੋ, ਮੈਂ ਹੁਣੇ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ ਅੱਜ ਜੋ ਪ੍ਰੋਗਰਾਮ ਸਮਾਗਮ ਰੱਖਿਆ ਗਿਆ ਸੀ ਉੱਥੇ ਵੀ ਸੰਗਤ ਦੇ ਵਿੱਚ ਬੇਨਤੀ ਕਰਕੇ ਆਇਆ ਕਿ ਪਿਛਲੇ ਕਈ ਦਹਾਕਿਆਂ ਤੋਂ ਪੰਜਾਬ ਦੇ ਵਿੱਚ ਅਸ਼ਾਂਤੀ ਵਾਲਾ ਜਿਹੜਾ ਮਾਹੌਲ ਹੈ ਇਹ ਸਰਕਾਰਾਂ ਦੇ ਵੱਲੋਂ ਪੈਦਾ ਕੀਤਾ ਗਿਆ। ਤਕਰੀਬਨ 1978 ਤੋਂ ਲੈ ਕੇ ਤੇ 1992-93 ਤੱਕ ਪੰਜਾਬ ਦੀ ਨੌਜਵਾਨੀ ਤਕਰੀਬਨ ਪੰਜਾਬ ਦੇ ਵਿੱਚੋਂ ਸਿੱਖ ਨੌਜਵਾਨਾਂ ਨੂੰ ਖਤਮ ਹੀ ਕਰ ਦਿੱਤਾ ਗਿਆ। ਕਈ ਪਿੰਡ ਐਸੇ ਸਨ ਜਿਨ੍ਹਾਂ ਪਿੰਡਾਂ ਦੇ ਵਿੱਚ ਕਈ ਕਈ ਸਾਲ ਬਰਾਤਾਂ ਨਹੀਂ ਚੜ੍ਹੀਆਂ, ਕਿਉਂਕਿ ਪਿੰਡ ਦੇ ਨੌਜਵਾਨ ਤਕਰੀਬਨ ਪੁਲਿਸ ਮੁਕਾਬਲਿਆਂ ਵਿੱਚ, ਝੂਠੇ ਪੁਲਿਸ ਮੁਕਾਬਲਿਆਂ ਵਿੱਚ ਸਰਕਾਰਾਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਪੰਜਾਬ ਦੀ ਨਸਲਕੁਸ਼ੀ ਜਿਹੜੀ ਸੀ ਉਹ ਕਰਨ ਦਾ ਯਤਨ ਕੀਤਾ ਗਿਆ ਔਰ ਹਮੇਸ਼ਾ ਹੀ ਸਰਕਾਰਾਂ ਨੇ ਪੰਜਾਬ ਦੇ ਨਾਲ ਐਸਾ ਕੀਤਾ। ਔਰ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਨੇ ਇੱਕ ਲਹਿਰ ਪੈਦਾ ਕੀਤੀ ਕੋਈ ਸਾਥੀ ਨੌਜਵਾਨਾਂ ਨੂੰ ਨਾਲ ਲੈ ਕੇ, ਨਸ਼ੇ ਛੁਡਾਉਣ ਵਾਸਤੇ ਇੱਕ ਚੇਤਨਾ ਪੈਦਾ ਕਰਨ ਦਾ ਯਤਨ ਕੀਤਾ ਜਾਂ ਅੰਮ੍ਰਿਤ ਸੰਚਾਰ ਇੱਕ ਲਹਿਰ ਜਿਹੜੀ ਸੀ ਉਹ ਆਰੰਭ ਕੀਤੀ, ਔਰ ਉਹਨਾਂ ਨੌਜਵਾਨਾਂ ਨੂੰ ਪੰਜਾਬ ਦੀ ਸਰਕਾਰ ਨੇ ਝੂਠੇ ਕੇਸ ਪਾ ਕੇ NSA ਵਰਗਾ ਇੱਕ ਖਤਰਨਾਕ ਜਿਹੜਾ ਐਕਟ ਸੀ ਉਹ ਲਾ ਕੇ ਤੇ ਪੰਜਾਬ ਤੋਂ ਸੈਂਕੜੇ ਮੀਲ ਦੂਰ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਵਿੱਚ ਭੇਜਿਆ। NSA ਖਤਮ ਹੋਣ ਦਾ ਟਾਈਮ ਆਇਆ, ਫੇਰ ਦੁਬਾਰਾ ਉਹਨਾਂ 'ਤੇ ਜਿਹੜੀ NSA ਸੀ ਉਹ ਐਕਸਟੈਂਡ ਕਰ ਦਿੱਤੀ ਗਈ। ਮਤਲਬ ਇਹ ਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਪੰਜਾਬ ਦੇ ਵਿੱਚ ਧਰਮ ਦਾ ਪ੍ਰਚਾਰ ਪ੍ਰਸਾਰ ਹੋਵੇ, ਪੰਜਾਬ ਵਿੱਚ ਨਸ਼ਿਆਂ ਦੀ ਰੋਕਥਾਮ ਹੋਵੇ, ਪੰਜਾਬ ਦੇ ਲੋਕ ਜਿਹੜੇ ਨੇ ਇਹ ਅੰਮ੍ਰਿਤਧਾਰੀ ਹੋ ਕੇ ਆਪਣਾ ਚੰਗਾ ਜੀਵਨ ਜਿਹੜਾ ਉਹ ਗੁਜ਼ਾਰ ਸਕਣ। ਜੇਕਰ ਉਹਨਾਂ ਦੀ ਰਿਹਾਈ ਵਾਸਤੇ ਔਰ ਇੱਕ ਅੰਮ੍ਰਿਤ ਸੰਚਾਰ ਗੁਰਮਤਿ ਚੇਤਨਾ ਮਾਰਚ ਜਿਹੜਾ ਆਰੰਭ ਕਰਨ ਦਾ ਜਿਹੜਾ ਉਪਰਾਲਾ ਸੀ ਉਹ ਕੀਤਾ ਗਿਆ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ, ਤੇ ਉਹਦੇ ਵਿੱਚ ਵੀ ਫੜੋ ਫੜਾਈ ਕਰਕੇ ਤੇ ਪੰਜਾਬ ਸਰਕਾਰ ਨੇ ਉਹ ਜਿਹੜਾ ਮਾਰਚ ਸੀ ਉਹਨੂੰ ਫੇਲ ਕਰਨ ਦਾ ਯਤਨ ਕੀਤਾ। ਜਦ ਕਿ ਉਸ ਚੇਤਨਾ ਮਾਰਚ ਦੇ ਵਿੱਚ ਕੋਈ ਐਸਾ ਨਹੀਂ ਹੈ ਕਿ ਕੋਈ ਭੜਕੀਲੇ ਭਾਸ਼ਣ ਕਰਨੇ ਸਨ ਜਾਂ ਕੋਈ ਪੰਜਾਬ ਵਿੱਚ ਭੜਕਾਹਟ ਪੈਦਾ ਕਰਨ ਦਾ ਕੋਈ ਐਸਾ ਮਨਸ਼ਾ ਨਹੀਂ ਸੀ, ਪਰ ਫਿਰ ਵੀ ਸਰਕਾਰਾਂ ਨੇ ਇਹਦੇ ਉਲਟ ਜਾ ਕੇ ਤੇ ਇਹ ਸਾਰਾ ਕੁਝ ਕੀਤਾ। ਜਦ ਕਿ ਉਸ ਮਾਰਚ ਦੇ ਵਿੱਚ ਅੱਜ ਖਾਲਸਾ ਸਾਜਣਾ ਦਿਵਸ ਨੂੰ ਲੈ ਕੇ ਜੋ ਉੱਥੋਂ ਮਾਰਚ ਤੁਰਨਾ ਸੀ ਤੇ ਉਹਨਾਂ ਸੰਗਤਾਂ ਨੇ ਬਹੁਤਾਤ ਗਿਣਤੀ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਵਿਖੇ ਆ ਕੇ ਖੰਡੇ ਬਾਟੇ ਦੀ ਪਾਹੁਲ ਛਕ ਕੇ ਅੰਮ੍ਰਿਤ ਛਕਣਾ ਸੀ, ਉਹਨੂੰ ਵੀ ਸਰਕਾਰ ਵੱਲੋਂ ਜਿਹੜਾ ਹੈ ਉਹ ਸਾਬੋਤਾਜ ਕੀਤਾ ਗਿਆ। ਉਹਨੂੰ ਜਿਹੜਾ ਸਾਡਾ ਮਾਰਚ ਸੀ ਉਹਨੂੰ ਵੀ ਸਾਡੀ ਪਰੰਪਰਾ 'ਤੇ ਹਮਲਾ ਕਰਕੇ ਤੇ ਉਹਨੂੰ ਜਿਹੜਾ ਰੋਕਣ ਦਾ ਸੀਗਾ ਉਹ ਸਰਕਾਰ ਨੇ ਯਤਨ ਕੀਤਾ। ਇਹ ਆਪਣੇ ਆਪ ਵਿੱਚ ਜਿਹੜੀ ਸਾਡੀ ਬੇਇਤਫਾਕੀ ਹੈ, ਇਹ ਉਸ ਕਰਕੇ ਇਹ ਸਾਰਾ ਕੁਝ ਸਾਡੇ 'ਤੇ ਵਾਪਰ ਰਿਹਾ।
ਸਿੰਘ ਸਾਹਿਬ, ਇਸੇ ਤਰ੍ਹਾਂ ਹੀ ਜਿੱਥੇ ਇਹ ਵੀ ਇੱਕ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦਾ ਮਾਮਲਾ ਹੈ, ਉਸੇ ਤਰ੍ਹਾਂ ਹੀ 30-30 32-32 ਸਾਲਾਂ ਤੋਂ ਸਾਡੇ ਜਿਹੜੇ ਸਿੰਘ ਨੇ ਉਹ ਜੇਲ੍ਹਾਂ 'ਚ ਬੰਦ ਨੇ। ਸਜ਼ਾਵਾਂ ਜਿੰਨੀਆਂ ਸਨ ਉਸ ਤੋਂ ਵੀ ਦੁੱਗਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ। ਇੰਝ ਲੱਗਦਾ ਹੁਣ ਉਹਨਾਂ ਦੀਆਂ ਰਿਹਾ ਹੋਣ ਦੀਆਂ ਆਸਾਂ ਉਮੀਦਾਂ ਵੀ ਖਤਮ ਹੋ ਚੁੱਕੀਆਂ, ਕਿਉਂਕਿ ਮੁੱਖ ਪ੍ਰਧਾਨ ਮੰਤਰੀ ਵੱਲੋਂ 2019 ਦੇ ਵਿੱਚ 550 ਸਾਲਾਂ ਜਦੋਂ ਮਨਾਇਆ ਗਿਆ ਗੁਰੂ ਸਾਹਿਬ ਦਾ, ਉਦੋਂ ਐਲਾਨ ਵੀ ਕੀਤਾ, ਪਰ ਉਸ ਐਲਾਨ ਨੂੰ ਵੀ ਹਾਲੇ ਤੱਕ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ।
ਦੇਖੋ, ਭਾਰਤ ਆਪਣੇ ਆਪ ਵਿੱਚ ਦੁਨੀਆ ਦਾ ਇੱਕ ਸਭ ਤੋਂ ਵੱਡਾ ਲੋਕਤੰਤਰੀ ਦੇਸ਼ ਹੈ ਔਰ ਐਸੇ ਇੰਨੇ ਵੱਡੇ ਲੋਕਤੰਤਰ ਦੇ ਵਿੱਚ ਇੱਕ ਸਿੱਖਾਂ ਦੇ ਨਾਲ ਹਿੰਦੁਸਤਾਨ ਦੇ ਵਿੱਚ ਵਧੀਕੀ ਹਮੇਸ਼ਾ ਹੁੰਦੀ ਆਈ ਹੈ ਤੇ ਅੱਜ ਵੀ ਹੋ ਰਹੀ ਹੈ। ਇਹ ਤੋਂ ਵੱਡੀ ਮਿਸਾਲ ਹੋਰ ਕੀ ਮਿਲ ਸਕਦੀ ਹੈ ਕਿ ਜਿਨ੍ਹਾਂ ਸਾਡੇ ਉਹਨਾਂ ਭਰਾਵਾਂ ਨੇ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਧਰਮ ਯੁੱਧ ਕਰਦਿਆਂ ਹੋਇਆਂ ਜਜ਼ਬਾਤੀ ਹੋ ਕੇ ਹਥਿਆਰ ਚੁੱਕੇ ਤੇ ਅੱਜ 30-30 32-32 ਸਾਲ ਤੋਂ ਉਹ ਜੇਲ੍ਹਾਂ 'ਚ ਨੇ। ਹਿੰਦੁਸਤਾਨ ਦੇ ਕਾਨੂੰਨ ਦੀ ਕਿਸੇ ਵੀ ਕਿਤਾਬ ਵਿੱਚ ਐਸਾ ਨਹੀਂ ਲਿਖਿਆ ਕਿ ਕਿਸੇ ਮਨੁੱਖ ਨੂੰ ਇੰਨਾ ਲੰਬਾ ਸਮਾਂ ਕੈਦ ਕਰਕੇ ਰੱਖਿਆ ਜਾਏ। ਮਿਲੀਆਂ ਹੋਈਆਂ ਸਜ਼ਾਵਾਂ ਤੋਂ ਡਬਲ ਡਬਲ ਸਜ਼ਾਵਾਂ ਉਹ ਭੁਗਤ ਚੁੱਕੇ ਨੇ, ਉਹਨਾਂ ਦੀ ਰਿਹਾਈ ਨਹੀਂ ਹੋਈ।
ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ 2019 ਦਾ ਜੋ ਸਤਿਗੁਰਾਂ ਦਾ 550 ਸਾਲਾ ਪ੍ਰਕਾਸ਼ ਪੁਰਬ ਮਨਾਉਣਾ ਸੀ, ਇਹ ਐਲਾਨ ਕੀਤਾ ਸੀ ਕਿ ਇਹਨਾਂ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਊਗੀ। ਉਹਦੇ ਬਾਵਜੂਦ ਵੀ ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨਾ, ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਫੈਸਲੇ ਤੋਂ ਮੁੱਕਰ ਜਾਣਾ, ਇਹ ਤੋਂ ਵੱਡੀ ਜਿਹੜੀ ਮਾੜੀ ਮਿਸਾਲ ਹੈ ਉਹ ਦੁਨੀਆ ਦੇ ਇਤਿਹਾਸ ਵਿੱਚ ਕਿਤੇ ਵੀ ਨਹੀਂ ਮਿਲਦੀ। ਔਰ ਅਸੀਂ ਤੇ ਅੱਜ ਵੀ ਅਰਦਾਸ ਕੀਤੀ ਹੈ ਗੁਰੂ ਚਰਨਾਂ ਵਿੱਚ ਕਿ ਸਤਿਗੁਰੂ ਜੀ ਉਹਨਾਂ ਬੰਦੀ ਸਿੰਘਾਂ ਦੀ ਬੰਦ ਖਲਾਸੀ ਸਤਿਗੁਰੂ ਜੀ ਕਰਾਉਣ, ਗੁਰੂ ਕਿਰਪਾ ਕਰੇ ਉਹਨਾਂ ਦੀ ਬੰਦ ਖਲਾਸੀ ਹੋਵੇ ਤੇ ਉਹ ਆਪਣੇ ਪਰਿਵਾਰਾਂ ਵਿੱਚ ਆ ਕੇ ਆਪਣਾ ਜਿਹੜਾ ਰਹਿੰਦਾ ਜੀਵਨ ਹੈ ਉਹ ਸੁੱਖ ਸ਼ਾਂਤੀ ਦੇ ਨਾਲ ਗੁਰੂ ਗੁਰੂ ਜਪਦਿਆਂ ਹੋਇਆਂ ਉਹ ਬਤੀਤ ਕਰ ਸਕਣ।
ਸਿੰਘ ਸਾਹਿਬ, ਜੇਕਰ ਅਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਉਹ ਵੀ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਨੇ। ਇਸ ਤੋਂ ਇਲਾਵਾ ਕੇਂਦਰ 'ਚ ਵੀ ਅਨੇਕਾਂ ਸਿੱਖ ਆਗੂ ਨੇ ਜਿਹੜੇ ਚੰਗੀਆਂ ਜਿਹੜੇ ਅਹੁਦਿਆਂ ਤੇ ਵਿਰਾਜਮਾਨ ਨੇ। ਲੱਗਦਾ ਨਹੀਂ ਕਿ ਉਹਨਾਂ ਨੂੰ ਜ਼ਰੂਰ ਪੈਰਵੀ ਕਰਨੀ ਚਾਹੀਦੀ ਸੀ, ਕਿਉਂਕਿ ਉਹ ਬਿਲਕੁਲ ਮੂਕ ਦਰਸ਼ਕ ਬਣ ਕੇ ਬੈਠੇ ਆ?
ਦੇਖੋ, ਜਿੱਥੇ ਸਾਡਾ ਇੱਕ ਧਾਰਮਿਕ ਤੌਰ 'ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਸਿੱਖ ਹੋਣ ਦੇ ਨਾਤੇ ਅਸੀਂ ਉਹਨਾਂ ਬੰਦੀ ਸਿੰਘਾਂ ਦੀ ਗੱਲ ਕਰੀਏ ਕਿ ਇੱਕ ਉਹ ਸਾਡੇ ਸਿੱਖ ਭਰਾ ਨੇ, ਉਹਨਾਂ ਨੇ ਧਰਮ ਯੁੱਧ ਵਾਸਤੇ ਜਿਹੜੇ ਹਥਿਆਰ ਚੁੱਕੇ ਸਨ, ਜਜ਼ਬਾਤੀ ਹੋ ਕੇ ਹਥਿਆਰ ਚੁੱਕੇ ਸਨ ਤੇ ਜੇਲ੍ਹਾਂ ਵਿੱਚ 30 30 32 32 ਸਾਲ ਤੋਂ ਵੱਧ ਨੇ। ਜਿੱਥੇ ਸਾਡਾ ਇੱਕ ਧਾਰਮਿਕ ਤੌਰ 'ਤੇ ਫਰਜ਼ ਬਣਦਾ ਹੈ, ਮਨੁੱਖੀ ਅਧਿਕਾਰਾਂ ਦੀ ਪਾਲਣਾ ਕਰਦਿਆਂ ਹੋਇਆਂ ਸਾਡਾ ਫਰਜ਼ ਬਣਦਾ, ਔਰ ਜਿਹੜੇ ਲੋਕ ਸਾਡੇ ਭਰਾ ਜਿਹੜੀਆਂ ਹਕੂਮਤਾਂ ਦੇ ਵਿੱਚ ਨੇ, ਜੋ ਇਸ ਵੇਲੇ ਸਰਕਾਰਾਂ ਨੇ ਉਹਨਾਂ ਦੇ ਵਿੱਚ ਮੌਜੂਦ ਨੇ, ਤੇ ਉਹਨਾਂ ਦੇ ਵੱਲੋਂ ਵੀ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਕੋਈ ਯਤਨ ਨਾ ਕਰਨਾ ਆਪਣੇ ਆਪ ਵਿੱਚ ਇਹ ਦਰਸਾਉਂਦਾ ਕਿ ਉਹ ਵੀ ਇੱਕ ਸਿੱਖ ਵਿਰੋਧੀ ਹੋਣ ਦਾ ਹੀ ਜਿਹੜਾ ਸਬੂਤ ਹੈ ਉਹ ਪੇਸ਼ ਕਰ ਰਹੇ ਨੇ ਕਿ ਉਹਨਾਂ ਨੂੰ ਸਲਾਹ ਨਾ ਦੇ ਕੇ, ਕਿਉਂਕਿ ਉਹਨਾਂ ਨੂੰ ਸਰਕਾਰਾਂ ਨੂੰ ਇਹ ਸਲਾਹ ਦੇਣੀ ਚਾਹੀਦੀ ਹੈ ਕਿ ਇਹ ਇੱਕ ਬਹੁਤ ਵੱਡਾ ਮਨੁੱਖੀ ਅਧਿਕਾਰਾਂ ਦਾ ਘਾਣ ਹੈ, ਮਨੁੱਖੀ ਅਧਿਕਾਰਾਂ ਦੀ ਇੱਕ ਬਹੁਤ ਵੱਡੀ ਉਲੰਘਣਾ ਹੋ ਰਹੀ ਹੈ ਕਿ ਇੱਕ ਮਨੁੱਖਾਂ ਨੂੰ, ਇਹਨਾਂ ਲੋਕ ਤੇ ਪੰਛੀਆਂ ਨੂੰ, ਹਿੰਦੁਸਤਾਨ ਦੇ ਕਾਨੂੰਨ ਵਿੱਚ ਪੰਛੀਆਂ ਨੂੰ ਕੈਦ ਕਰਨ ਤੇ ਵੀ ਪਾਬੰਦੀ ਹੈ, ਪਰ ਉਹਨਾਂ ਜਿਉਂਦੇ ਜਾਗਦੇ ਮਨੁੱਖਾਂ ਨੂੰ ਕੈਦ ਕਰਨਾ ਔਰ 30 30 32 32 ਸਾਲ ਤੋਂ ਜੇਲ੍ਹਾਂ ਵਿੱਚ ਰੱਖਣਾ, ਇਹ ਇੱਕ ਬਹੁਤ ਵੱਡੀ ਨਾਇਨਸਾਫੀ ਔਰ ਬਹੁਤ ਵੱਡਾ ਮਨੁੱਖੀ ਅਧਿਕਾਰਾਂ ਦਾ ਜਿਹੜਾ ਹਿੰਦੁਸਤਾਨ ਦੇ ਵਿੱਚ ਘਾਣ ਹੈ ਉਹ ਹੋ ਰਿਹਾ ਹੈ।
ਸਿੰਘ ਸਾਹਿਬ, ਚਾਹੇ ਬੰਦੀ ਸਿੰਘਾਂ ਦੇ ਪਰਿਵਾਰਕ ਮੈਂਬਰ ਨੇ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਸਭ ਦੀਆਂ ਨਜ਼ਰਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲ ਟਿਕੀਆਂ ਨੇ ਕਿ ਹੁਣ ਮੌਜੂਦਾ ਹਾਲਾਤਾਂ ਦੇ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਸਿੱਖ ਪੰਥ ਨੂੰ ਸੇਧ ਦੇਣ ਜਾਂ ਕੋਈ ਇਹੋ ਜਿਹਾ ਪ੍ਰੋਗਰਾਮ ਲਿਖਣ ਜਿਸ ਦੇ ਨਾਲ ਸਰਕਾਰਾਂ ਤੇ ਦਬਾਅ ਬਣਾਇਆ ਜਾ ਸਕੇ ਕਿ ਬੰਦੀ ਸਿੰਘਾਂ ਤੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਜਿਹੜਾ ਹੈ ਰਿਹਾ ਕੀਤਾ ਜਾ ਸਕੇ।
ਮੈਂ ਕਹਿੰਦਾ ਕਿ ਸਭ ਤੋਂ ਵੱਡਾ ਸਾਡੇ ਕੋਲ ਜਿਹੜਾ ਪਲੇਟਫਾਰਮ ਹੈ ਉਹ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ, ਔਰ ਅਕਾਲ ਤਖ਼ਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਕੀਤਾ ਜਾਂਦਾ ਹੈ। ਜੋ ਵੀ ਕਾਰਜ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਡਿਊਟੀ ਲਾਈ ਜਾਂਦੀ ਹੈ, ਉਹ ਕਰਦਾ। ਮੈਂ ਕਹਿੰਦਾ ਕਿ ਸਭ ਤੋਂ ਵੱਡੀ ਕਮਜ਼ੋਰੀ ਸਾਡੇ ਵਿੱਚ ਇਹ ਹੈ ਕਿ ਜਿਹੜਾ ਸਾਡਾ ਆਪਸੀ ਇਤਫਾਕ ਦਾ ਨਾ ਹੋਣਾ। ਜੇਕਰ ਸਾਡਾ ਆਪਸੀ ਇਤਫਾਕ ਹੋਵੇ, ਕਿਹੜਾ ਮੋਰਚਾ ਹੈ, ਬਿਲਕੁਲ ਜੀ, ਆਪਸੀ ਫੁੱਟ ਦਾ ਕਾਰਨ ਹੈ। ਜੇਕਰ ਅਸੀਂ ਗੱਲ ਕਰੀਏ ਪਿਛਲੀਆਂ ਐਜੀਟੇਸ਼ਨਾਂ, ਜਿੰਨੇ ਵੀ ਮੋਰਚੇ ਪੰਜਾਬ ਨੇ ਲਾਏ, ਪੰਥ ਨੇ ਲਾਏ, ਕਿਹੜਾ ਮੋਰਚਾ ਹੈ ਕਿ ਜਿਹੜਾ ਪੰਥ ਨੇ ਜਿੱਤਿਆ ਨਹੀਂ? ਕਿਹੜਾ ਮੋਰਚਾ ਹੈ ਜਿਹਦੇ ਵਿੱਚ ਪੰਥ ਫੇਲ ਹੋਇਆ ਹੋਵੇ? ਉਹ ਤਾਂ ਮੋਰਚੇ ਅਸੀਂ ਜਿੱਤੇ ਸਨ ਸਾਰੇ, ਕਿਉਂਕਿ ਉਹਨਾਂ ਦੇ ਵਿੱਚ ਸਾਡਾ ਬੇਸ਼ੱਕ ਸਾਡੇ ਵਖਰੇਵੇਂ ਸਨ, ਸਾਡੇ ਵਖਰੇਵੇਂ ਹੋ ਸਕਦੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ, ਪਰ ਜਿੱਥੇ ਪੰਥ ਦੀ ਗੱਲ ਆਉਂਦੀ ਸੀ ਉੱਥੇ ਸਾਰਾ ਪੰਥ ਇੱਕ ਹੋ ਕੇ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰਦਾ ਸੀ। ਅੱਜ ਵੀ ਜ਼ਰੂਰਤ ਹੈ ਕਿ ਜੇਕਰ ਅਸੀਂ ਸਾਰੇ ਇਕਜੁੱਟ ਹੋ ਕੇ ਜ਼ੋਰ ਲਾਈਏ, ਇਕਜੁੱਟ ਹੋਈਏ, ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ, ਤੇ ਕਿਹੜੀ ਮੁਹਿੰਮ ਹੈ ਕਿ ਜਿਹੜੀ ਖਾਲਸਾ ਪੰਥ ਸਰ ਨਹੀਂ ਕਰ ਸਕਦਾ।
ਅੱਜ ਸਮੁੱਚਾ ਪੰਥ ਖਾਲਸਾ ਸਾਜਨਾ ਦਿਵਸ ਮਨਾ ਰਿਹਾ ਔਰ ਪਹਿਲੀ ਵਾਰ ਹੈ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਇਹ ਆਦੇਸ਼ ਦਿੱਤਾ ਗਿਆ ਕਿ ਸਾਰੀ ਸਿੱਖ ਸੰਗਤ ਜਿਹੜੀ ਆਪਣੇ ਘਰਾਂ, ਆਪਣੇ ਵਪਾਰਕ ਅਦਾਰਿਆਂ ਤੇ ਖਾਲਸਾਈ ਨਿਸ਼ਾਨ ਝੁਲਾਵੇ। ਔਰ ਉਸੇ ਆਦੇਸ਼ ਅਨੁਸਾਰ ਅੱਜ ਦੇਖ ਰਿਹਾ ਕਿ ਸ਼ਹਿਰ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਜਾਂ ਪੰਜਾਬ ਵਿੱਚ ਵੱਖ-ਵੱਖ ਘਰਾਂ ਤੇ ਖਾਲਸਾਈ ਨਿਸ਼ਾਨ ਝੂਲ ਰਹੇ ਨੇ। ਸਿੰਘ ਸਾਹਿਬ, ਇਹਦੇ ਪਿੱਛੇ ਕੀ ਸੋਚ ਸੀਗੀ ਜਦੋਂ ਇਹ ਪਹਿਲੀ ਵਾਰੀ ਇਹ ਆਦੇਸ਼ ਦਿੱਤਾ ਗਿਆ ਤੇ ਜਿਹੜੇ ਨਿਸ਼ਾਨ ਸਾਹਿਬ ਝੁਲਾਏ ਗਏ ਨੇ, ਕੀ ਇਹ ਹਮੇਸ਼ਾ ਲਈ ਨੇ ਜਾਂ ਫਿਰ ਅੱਜ ਦੇ ਦਿਨ ਲਈ ਨੇ?
ਦੇਖੋ, ਇਹ ਆਦੇਸ਼ ਇਹ ਪਹਿਲੀ ਵਾਰ ਨਹੀਂ ਹੋਇਆ। ਇਹ ਤੋਂ ਪਹਿਲਾਂ ਵੀ ਆਪਣੇ ਘਰਾਂ 'ਤੇ, ਆਪਣੇ ਕਾਰੋਬਾਰੀ ਅਦਾਰਿਆਂ 'ਤੇ ਇਹ ਜਿਹੜੇ ਕੇਸਰੀ ਨਿਸ਼ਾਨ ਸਾਹਿਬ ਨੇ, ਇਹ ਝੁਲਾਉਣ ਦਾ ਜਿਹੜਾ ਆਦੇਸ਼ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੁੰਦਾ ਰਿਹਾ। ਔਰ ਇਸ ਵਾਰ ਖਾਸ ਕਰਕੇ ਜਿਹੜਾ ਇਹ ਆਦੇਸ਼ ਹੈ, ਇਹ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਨੇ ਜਾਰੀ ਕੀਤਾ ਸੀ ਕਿ ਜਿਹੜੇ ਅੱਜ ਦਿਹਾੜਾ ਆਪਾਂ ਮਨਾ ਰਹੇ ਹਾਂ, ਇਹ ਖਾਲਸੇ ਦਾ 325 ਸਾਲਾ ਸਾਜਣਾ ਦਿਵਸ ਹੈ। 325 ਸਾਲ ਹੋ ਗਏ ਨੇ, 1699 ਨੂੰ ਸਤਿਗੁਰਾਂ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ ਔਰ ਹੁਣ 2024 ਚੱਲਦਾ, 325 ਸਾਲ ਹੋ ਗਏ। ਇਸ ਖਾਲਸਾਈ ਜਾਹੋ ਜਲਾਲ ਨੂੰ ਪ੍ਰਗਟ ਕਰਨ ਵਾਸਤੇ ਸਾਡੇ ਪੰਥਕ ਏਕਤਾ, ਪੰਥਕ ਇਕਜੁੱਟਤਾ ਔਰ ਜਿਹੜਾ ਖਾਲਸੇ ਦਾ ਪਰਚਮ ਹੈ ਉਹਨੂੰ ਲਹਿਰਾਉਣ ਵਾਸਤੇ, ਲੋਕਾਂ ਨੂੰ ਇੱਕ ਸੁਨੇਹਾ ਦੇਣ ਵਾਸਤੇ ਕਿ ਅੱਜ ਖਾਲਸੇ ਦਾ ਸਿਰਜਣਾ ਦਿਵਸ ਹੈ, ਖਾਲਸੇ ਦੇ ਜਾਹੋ ਜਲਾਲ ਨੂੰ ਪ੍ਰਗਟ ਕਰਨ ਵਾਸਤੇ, ਕਿਉਂਕਿ ਨਿਸ਼ਾਨ ਝੁਲਦੇ ਹੋਣਗੇ ਤੇ ਜਿਹਨੂੰ ਨਹੀਂ ਪਤਾ ਪੁੱਛਣਗੇ ਕਿ ਇਹ ਕਿਉਂ ਹੈ, ਉਹ ਅਸੀਂ ਦੱਸਾਂਗੇ ਕਿ ਅੱਜ ਸਾਡੇ ਖਾਲਸੇ ਦਾ 325 ਸਾਲਾ ਸਾਜਣਾ ਦਿਵਸ ਹੈ। ਇਸ ਕਰਕੇ ਜਿਹੜੇ ਨਿਸ਼ਾਨ ਸਾਹਿਬ ਝੁਲਾਉਣ ਦਾ ਜਿਹੜਾ ਆਦੇਸ਼ ਸੀ ਉਹ ਦਿੱਤਾ ਗਿਆ। ਮੈਂ ਕਹਿੰਦਾ ਕਿ ਕਿਹਾ ਤਾਂ ਭਾਵੇਂ ਸੀਗਾ ਕਿ ਝੁਲਾਏ ਜਾਣ 325 ਸਾਲਾ, ਪਰ ਅਸੀਂ ਤੇ ਕਹਿੰਦੇ ਹਾਂ ਕਿ ਖਾਲਸੇ ਦੇ ਨਿਸ਼ਾਨ ਤੇ ਜੁਗੋ ਜੁਗ ਝੂਲਣੇ ਚਾਹੀਦੇ ਨੇ ਤੇ ਘੱਟੋ ਘੱਟ ਇਹ ਜਿਹੜੇ ਅੱਜ ਸੰਗਤਾਂ ਨੇ ਆਪਣੇ ਘਰਾਂ ਤੇ, ਆਪਣੇ ਕਾਰੋਬਾਰੀ ਅਦਾਰਿਆਂ ਤੇ, ਕਿਉਂਕਿ ਸਾਨੂੰ ਬਹੁਤ ਸਾਰੀਆਂ ਵੀਡੀਓਜ਼ ਵੀ ਆਈਆਂ, ਸਾਨੂੰ ਫੋਟੋਆਂ ਵੀ ਆਈਆਂ ਨੇ ਕਿ ਪੰਜਾਬ ਤੋਂ ਬਾਹਰਲੇ ਜਿੰਨੇ ਸ਼ਹਿਰ ਨੇ ਤਕਰੀਬਨ ਸਾਰੇ ਸਿੱਖਾਂ ਨੇ ਔਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਇਹ ਨਿਸ਼ਾਨ ਸਾਹਿਬ ਵੰਡਣ ਦੀ ਸੇਵਾ ਵੀ ਕੀਤੀ ਹੈ ਔਰ ਸੰਗਤਾਂ ਨੇ ਆਪਣੇ ਘਰਾਂ ਤੇ, ਆਪਣੇ ਕਾਰੋਬਾਰੀ ਅਦਾਰਿਆਂ ਤੇ ਕੇਸਰੀ ਨਿਸ਼ਾਨ ਖਾਲਸਾਈ ਜਾਹੋ ਜਲਾਲ ਨੂੰ ਪ੍ਰਗਟ ਕਰਨ ਵਾਸਤੇ ਝੁਲਾਏ ਵੀ ਨੇ।
ਔਰ ਅਸੀਂ ਕਹਿੰਦੇ ਹਾਂ ਕਿ ਇਹ ਹਮੇਸ਼ਾ ਵਾਸਤੇ ਝੁੱਲਣੇ ਚਾਹੀਦੇ ਨੇ ਔਰ ਘੱਟੋ ਘੱਟ ਜਿਹੜੇ ਨਿਸ਼ਾਨ ਸਾਹਿਬ ਅੱਜ ਸੰਗਤਾਂ ਨੇ ਆਪਣੇ ਕਾਰੋਬਾਰੀ ਅਦਾਰਿਆਂ ਤੇ ਆਪਣੇ ਘਰਾਂ ਉੱਤੇ ਝੁਲਾਏ ਨੇ, ਘੱਟੋ ਘੱਟ ਇੱਕ ਸਾਲ ਇਹ ਨਿਸ਼ਾਨ ਸਾਹਿਬ ਜ਼ਰੂਰ ਝੁਲਦੇ ਰਹਿਣੇ ਚਾਹੀਦੇ ਨੇ, ਤਾਂ ਕਿ 325 ਸਾਲਾ ਜਿਹੜਾ ਸਾਡਾ ਇਹ ਜਿਹੜਾ ਸੁਨੇਹਾ ਹੈ, ਇਹ ਸਮੁੱਚੇ ਸੰਸਾਰ ਦੇ ਲੋਕਾਂ ਨੂੰ ਜਾਏ ਕਿ ਖਾਲਸੇ ਦਾ 325 ਸਾਲਾ ਜਿਹੜਾ ਸਿਰਜਣਾ ਦਿਵਸ ਹੈ, ਉਹ ਖਾਲਸਾ ਪੰਥ ਮਨਾ ਰਿਹਾ ਹੈ।
ਸਿੰਘ ਸਾਹਿਬ, ਵਿਸਾਖੀ ਦਾ ਪਾਵਨ ਦਿਹਾੜਾ ਕਿਤੇ ਨਾ ਕਿਤੇ ਦੇਸ਼ ਦੇ ਅੰਨਦਾਤਾ ਨਾਲ ਵੀ ਜੁੜਿਆ, ਕਿਉਂਕਿ ਕਣਕ ਦੀ ਵਾਢੀ ਸ਼ੁਰੂ ਹੁੰਦੀ ਹੈ। ਪਰ ਜੇ ਦੇਸ਼ ਦੇ ਅੰਨਦਾਤਾ ਵੱਲ ਵੇਖੀਏ ਤੇ ਉਹ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਮੁੜ ਤੋਂ ਸੜਕਾਂ ਤੇ, ਮੁੜ ਤੋਂ ਅੰਦੋਲਨ ਦੀ ਰਾਹ ਤੇ ਹੈ।
ਦੇਖੋ, ਅਸੀਂ ਛੋਟੇ ਹੁੰਦੇ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਕਵਿਤਾ ਕਿ ਜੱਟਾ ਆਈ ਵਿਸਾਖੀ, ਮੁੱਕ ਗਈ ਕਣਕਾਂ ਦੀ ਰਾਖੀ, ਕਿ ਵਿਸਾਖੀ ਦੇ ਇਹਨਾਂ ਦਿਨਾਂ ਦੇ ਵਿੱਚ ਜੱਟ ਜਿਹੜੇ ਜ਼ਿਮੀਂਦਾਰ ਕਿਸਾਨ ਨੇ, ਉਹ ਵਾਢੀ ਕਰਿਆ ਕਰਦੇ ਸਨ, ਆਪਣੀਆਂ ਕਣਕਾਂ ਨੂੰ ਸੰਭਾਲਿਆ ਕਰਦੇ ਸਨ ਔਰ ਕਣਕਾਂ ਦੀ ਸੰਭਾਲ ਕਰਕੇ ਤੇ ਫਿਰ ਗੁਰਧਾਮਾਂ ਦੇ ਦਰਸ਼ਨਾਂ ਨੂੰ ਜਾਇਆ ਕਰਦੇ ਸਨ। ਪਰ ਮੈਂ ਫਿਰ ਉਸੇ ਗੱਲ 'ਤੇ ਆਵਾਂ ਕਿ ਹਿੰਦੁਸਤਾਨ ਇੱਕ ਐਸਾ ਮੁਲਕ ਹੈ ਜਿਸ ਵਿੱਚ ਜੈ ਜਵਾਨ ਤੇ ਜੈ ਕਿਸਾਨ ਦਾ ਇੱਕ ਨਾਅਰਾ ਲਾਇਆ ਜਾਂਦਾ ਹੈ, ਪਰ ਅਫਸੋਸ ਹੈ ਕਿ ਹਿੰਦੁਸਤਾਨ ਦਾ ਤਕਰੀਬਨ ਅੱਧੇ ਹਿੰਦੁਸਤਾਨ ਦਾ ਢਿੱਡ ਭਰਨ ਵਾਲਾ ਪੰਜਾਬ, ਜਿਹੜਾ ਖੇਤੀ ਪ੍ਰਧਾਨ ਸੂਬਾ ਹੈ, ਉੱਥੋਂ ਦੇ ਕਿਸਾਨ ਆਪਣੀਆਂ ਹੱਕੀ ਮੰਗਾਂ ਵਾਸਤੇ ਅੱਜ ਬਾਰਡਰਾਂ 'ਤੇ ਬੈਠੇ ਹੋਏ ਨੇ। ਕੋਈ ਹਰਿਆਣੇ ਦੇ ਬਾਰਡਰ 'ਤੇ ਵੀ ਕਿਸਾਨ ਬੈਠੇ ਹੋਏ ਨੇ, ਦਿੱਲੀ ਵੀ ਜਾ ਕੇ ਕਿਸਾਨ ਬੈਠੇ ਹੋਏ ਨੇ। ਤਕਰੀਬਨ 2.5 ਮਹੀਨੇ ਦਾ ਸਮਾਂ ਜਿਹੜਾ ਉਹਨਾਂ ਨੂੰ ਉੱਥੇ ਮੋਰਚਾ ਲਾਇਆ ਹੋ ਚੱਲਿਆ। ਪਹਿਲਾਂ ਵੀ ਸਵਾ ਸਾਲ ਦੇ ਕਰੀਬ ਜਿਹੜਾ ਕਿਸਾਨੀ ਮੋਰਚਾ ਸੀ, ਉਹ ਸਿੰਘੂ ਬਾਰਡਰ 'ਤੇ ਲੱਗਾ ਰਿਹਾ। ਪਰ ਹਿੰਦੁਸਤਾਨ ਦੀ ਕੇਂਦਰ ਸਰਕਾਰ ਨੇ ਜਿਹੜੀਆਂ ਕਿਸਾਨਾਂ ਦੀਆਂ ਹੱਕੀ ਮੰਗਾਂ ਸਨ, MSP ਲਾਗੂ ਕਰਨਾ ਜਾਂ ਹੋਰ ਜਿਹੜੇ ਰੇਟ ਸਨ ਉਹ ਤੈਅ ਕਰਨਾ, ਫਸਲਾਂ ਨੂੰ ਮੰਡੀਆਂ ਤੋਂ ਚੁੱਕਣਾ ਵਗੈਰਾ, ਇਹ ਹਿੰਦੁਸਤਾਨ ਦੀ ਸਰਕਾਰ ਨੇ ਕਿਸਾਨਾਂ ਦੀ ਬਿਲਕੁਲ ਵੀ ਜਿਹੜੀ ਸੁਣਵਾਈ ਸੀ ਨਹੀਂ ਕੀਤੀ। ਮੈਂ ਕਹਿੰਦਾ ਕਿ ਅੱਜ ਵਿਸਾਖੀ ਹੈ ਔਰ ਵਿਸਾਖੀ ਜਿਹੜੀ ਹੈ ਇਹ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਜੁੜੀ ਹੋਈ ਹੈ। ਮੈਂ ਕਹਿੰਦਾ ਕਿ ਅੱਜ ਹੀ ਸਰਕਾਰ ਇਹ ਐਲਾਨ ਕਰਦਾ ਕਿ ਅਸੀਂ ਕਿਸਾਨਾਂ ਦੀਆਂ ਹੱਕੀ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਪੂਰਾ ਕਰਦੇ ਹਾਂ, ਤੇ ਮੈਂ ਕਹਿੰਦਾ ਕਿ ਬਹੁਤ ਵੱਡਾ ਇੱਕ ਸਨਮਾਨ ਹੋਊਗਾ ਪੰਜਾਬ ਦੇ ਕਿਸਾਨਾਂ ਦਾ, ਹਰਿਆਣੇ ਦੇ, ਰਾਜਸਥਾਨ, ਯੂਪੀ ਦੇ, ਹਿੰਦੁਸਤਾਨ ਦੇ ਕਿਸਾਨਾਂ ਦਾ, ਕਿ ਸਰਕਾਰ ਅੱਜ ਇਹ ਐਲਾਨ ਕਰਦਾ ਕਿ ਅਸੀਂ ਪੰਜਾਬ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਪੰਜਾਬ ਦੇ ਕਿਸਾਨਾਂ ਦੀਆਂ, ਉਹ ਮਨਜ਼ੂਰ ਕਰਦੇ ਹਾਂ। ਤੇ ਮੈਂ ਕਹਿੰਦਾ ਇੱਕ ਬਹੁਤ ਵੱਡਾ ਇੱਕ ਤੋਹਫਾ ਹੋਊਗਾ ਅੱਜ ਦੇ ਵਿਸਾਖੀ ਦੇ ਦਿਹਾੜੇ 'ਤੇ।
ਇਹ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਜਿਨ੍ਹਾਂ ਨੇ ਪੰਥ ਨੂੰ ਦਰਪੇਸ਼ ਵੱਖ-ਵੱਖ ਚੁਣੌਤੀਆਂ ਅਤੇ ਪੰਥਕ ਮੁੱਦਿਆਂ ਤੇ ਆਪਣੇ ਵਿਚਾਰ ਜਿਹੜੇ ਹੈ ਉਹ ਸਾਡੇ ਨਾਲ ਸਾਂਝੇ ਕੀਤੇ ਨੇ ਔਰ ਇਸ ਦੇ ਨਾਲ ਨਾਲ ਵਿਸਾਖੀ ਦੇ ਪਾਵਨ ਦਿਹਾੜੇ ਮੌਕੇ ਦੇਸ਼ ਦੀ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਕਿਸਾਨਾਂ ਦੀ ਹੱਕੀ ਮੰਗਾਂ ਮੰਨ ਕੇ ਕਿਸਾਨਾਂ ਨੂੰ, ਦੇਸ਼ ਦੇ ਅੰਨਦਾਤਾ ਨੂੰ ਵਿਸਾਖੀ ਦਾ ਤੋਹਫਾ ਦੇਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.